ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਕਲੀਆਂ ਵਾਲੀ ਲੈਸ ਕਿਸ ਤਰ੍ਹਾਂ ਲਗਾਈ ਜਾਂਦੀ ਹੈ। ਇਹਦਾ ਜਿਹੜਾ ਹੈਗਾ ਆ ਜੀ ਸੈਂਟਰ, ਇਹ ਆਪਾਂ ਕਿੰਨਾ ਛੱਡਣਾ ਹੁੰਦਾ ਹੈ ਜੀ। ਹਾਂਜੀ, ਇਹ ਆਪਾਂ ਜੀ ਆ ਦੇਖੋ ਜੀ, ਆਪਣੀਆਂ ਇਹ ਪਲੋਈਆਂ ਛੋਟੀਆਂ ਦਾ ਨਿਸ਼ਾਨ ਲੱਗਿਆ ਹੋਇਆ ਏ, ਇਹ ਵੱਡੀ ਦਾ। ਆਪਾਂ ਜੀ ਇਹਦੇ ਸੈਂਟਰ ਦੇ ਵਿੱਚੋਂ ਦੀ ਇਸ ਤਰ੍ਹਾਂ ਲੰਘਾਉਣੀ ਹੁੰਦੀ ਹੈ ਪਲੋਈ। ਇਹਦੇ ਉੱਪਰ ਦੀ ਆਊਗੀ ਤਾਂ ਥੋੜ੍ਹੀ ਜਿਹੀ ਫਿਟਿੰਗ ਖਰਾਬ ਹੋਣ ਦਾ ਡਰ ਹੁੰਦਾ, ਤਾਂ ਕਰਕੇ ਜੀ ਇਹਦੇ ਸੈਂਟਰ ਵਿੱਚ ਦੀ ਯਾਨੀ ਕਿ ਆਪਣੀ ਲੈਸ ਜਾਣੀ ਚਾਹੀਦੀ ਆ। ਆਪਾਂ ਜੀ ਇਹਨੂੰ ਇਸ ਤਰ੍ਹਾਂ ਐਵੇਂ ਕਰਕੇ ਫੋਲਡ ਕਰ ਦਾਂਗੇ ਕਮੀਜ਼ ਨੂੰ। ਇਹ ਵੀਡੀਓ ਜੀ ਆਪਣੀਆਂ ਜਿਹੜੀਆਂ ਬਿਗਨਰ ਭੈਣਾਂ ਏ ਉਹਨਾਂ ਵਾਸਤੇ ਥੋੜ੍ਹੀ ਜਿਹੀ ਜ਼ਿਆਦਾ ਲਾਹੇਵੰਦ ਹੈ ਜੀ। ਇਸ ਤਰ੍ਹਾਂ ਉਧਰੋਂ ਆਪਾਂ ਜੀ ਇਧਰੋਂ ਇਹ ਪਲੋਈ ਤੋਂ ਇੱਥੋਂ ਵੱਡੀ ਤੋਂ ਛੋਟੀਆਂ ਦਾ ਸੈਂਟਰ ਇੱਥੋਂ ਜੀ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਣਾ, ਇਸ ਤਰ੍ਹਾਂ ਜੀ। ਇਹ ਜਿਹੜਾ ਆਪਣਾ ਤੀਰਾ ਹੈ ਜੀ, ਇਹ ਵਾਲਾ ਜਿਹੜਾ ਆਪਣਾ ਤੀਰਾ ਹੁੰਦਾ ਹੈ ਜੀ, ਇਹਦਾ ਯਾਨੀ ਕਿ ਇਹ ਸੈਂਟਰ ਬਣ ਜਾਂਦਾ ਥੋੜ੍ਹਾ ਜਿਹਾ, ਯਾਨੀ ਕਿ ਜੀ ਮੋਢੇ ਵਾਲੀ ਨੂੰ ਇਹ ਆਪਾਂ ਜ਼ਿਆਦਾ ਕਰਨੀਆਂ ਹੁੰਦੀਆਂ ਹੈ ਇਸ ਤਰ੍ਹਾਂ। ਫਿਰ ਆਪਾਂ ਜੀ ਇਹਨੂੰ ਇਸ ਤਰ੍ਹਾਂ ਕਰ ਦੇਣਾ ਹੈ ਪ੍ਰੈਸ। ਇੱਥੇ ਜੀ ਆਪਾਂ ਚੰਗੀ ਤਰ੍ਹਾਂ ਇਹ ਕਰੀਜਾਂ ਬਿਠਾ ਲੈਣੀਆਂ ਹੁੰਦੀਆਂ ਚੰਗੀ ਤਰ੍ਹਾਂ ਕਰੀਜਾਂ ਬਿਠਾ ਕੇ ਜੀ ਫਿਰ ਆਪਾਂ ਇਹਦੇ ਉੱਪਰ ਉੱਪਰ ਲੈਸ ਲਗਾ ਦੇਣੀ ਹੁੰਦੀ ਹੈ। ਇਸ ਤਰ੍ਹਾਂ ਜੀ ਇਹ ਕਲੀਆਂ ਵਾਲੀ ਲੈਸ ਆ ਜਿਹੜੀ ਆਪਣੀ ਲਗਾਈ ਜਾਂਦੀ ਹੈ। ਹਾਂਜੀ, ਇਹ ਆਈਡੀਆ ਮੇਰਾ ਵਧੀਆ ਲੱਗਿਆ ਤਾਂ ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਇਹਨਾਂ ਦੇ ਉੱਪਰ ਹੁਣ ਆਪਾਂ ਲੈਸ ਲਗਾ ਦਾਂਗੇ।